ਮਹਿਲਾ ਦਾ ਬੜੀ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਜਾਂਦਾ ਤਾਂ ਜੀਹਾਂ ਕਤਲ ਵੀ ਉਸਦੇ ਪ੍ਰੇਮੀ ਦੇ ਵੱਲੋਂ ਕੀਤਾ ਜਾਂਦਾ ਦੱਸਦੀ ਕਿ ਮਹਿਲਾ ਦੀ ਉਮਰ ਕਰੀਬ 50 ਸਾਲ ਦੱਸੀ ਜਾ ਰਹੀ ਹੈ ਤੇ ਪਿਛਲੇ ਕਈ ਸਾਲਾਂ ਤੋਂ ਆਪਣੇ ਪਰਿਵਾਰ ਤੋਂ ਅਲੱਗ ਰਹਿ ਰਹੀ ਸੀ ਜੀਹਾਂ ਆਪਣੇ ਪਤੀ ਤੇ ਆਪਣੇ ਬੱਚਿਆਂ ਤੋਂ ਦੂਰ ਰਹਿ ਰਹੀ ਸੀ ਤੇ ਉਸ ਦਾ ਜਿਹੜੇ ਨਜਾਇਜ਼ ਸਬੰਧ ਸੀ ਕਿਸੇ ਮਨੀ ਨਾਮ ਦੇ ਲੜਕੇ ਨਾਲ ਸੀ ਜੀਹਾਂ ਜਿਸ ਦੀ ਉਮਰ ਮਹਿਜ਼ 35 ਤੋਂ 40 ਸਾਲ ਦੱਸੀ ਜਾ ਰਹੀ ਹੈ ਤਾਂ ਕਿਸੇ ਗੱਲ ਨੂੰ ਲੈ ਕੇ ਦੋਹਾਂ ਵਿਚਕਾਰ ਬਹਿਸ ਹੁੰਦੀ ਹੈ ਤੇ ਬਹਿਸ ਇਸ ਹੱਦ ਤੱਕ ਵੱਧ ਜਾਂਦੀ ਹੈ ਕਿ ਬੀਤੀ ਰਾਤ ਉਹ ਆਪਣੀ ਪ੍ਰੇਮਿਕਾ ਨਾਲ ਮਾਰਕੁੱਟ ਕਰਦਾ ਹੈ ਤੇ ਉਸ ਤੋਂ ਬਾਅਦ ਉਸ ਦੀ ਦਰਦਨਾਕ ਮੌਤ ਹੋ ਜਾਂਦੀ ਹੈ ਤਾਂ ਬਿਲਕੁਲ ਪੁਲਿਸ ਨੇ ਹੁਣ ਮਾਮਲਾ ਦਰਜ ਕਰਕੇ ਜਿਹੜੀ ਜਾਂਚ ਹੈ ਸ਼ੁਰੂ ਕਰ ਲਈ ਹੈ ਤਾਂ ਇੱਕ ਵਾਰ ਕੀ ਹੈ ਪੂਰਾ ਮਾਮਲਾ ਆਓ ਜਾਣ ਲੈਣੇ ਆਂ ਸੰਦੀਪ ਸਿੰਘ ਸੰਦੀਪ ਸਿੰਘ ਕਿਹੜੇ ਪਿੰਡ ਦੇ ਰਹੇ ਹੋ ਤੁਸੀਂ ਬੁੱਗੀਪੁਰੇ ਦੀ ਬੁੱਗੀਪੁਰੇ ਸੰਦੀਪ ਸਿੰਘ ਅੱਜ ਜਿਹੜਾ ਹਾਸਾ ਹੋਇਆ ਮੌਤ ਹੋਈ ਹੈ ਇਹ ਕਿੰਦੀ ਮੌਤ ਹੋਈ ਹੈ ਕਿਵੇਂ ਹੋਇਆ ਸਾਰੀ ਦੱਸੋ ਨਹੀਂ ਮੇਰੀ ਮੰਮੀ ਹੈ ਅੱਜ ਇਹ ਰਾਤ ਕੋਈ ਬੰਦਾ ਕੁੱਟ ਮਾਰ ਕੇ ਆ ਗਿਆ ਕੌਨ ਸੀ ਬੰਦਾ ਕੋ ਮਤਲਬ ਪਤਾ ਨਹੀਂ ਕਿ ਉੱਥੇ ਬੰਦੇ ਦਾਸ ਦੇ ਆ ਜਨਾਨੀਆਂ ਦਾ ਨੇ ਰੋਡੇ ਪਿੰਡ ਦਾ ਵਾ ਮਣੀ ਮਣੀ ਹੈ ਹਾਂਜੀ ਫਿਰ ਮਣੀ ਕੌਣ ਆ ਕੀ ਚੱਕਰ ਕੀ ਕਾ ਨਹੀਂ ਇਹ ਨਹੀਂ ਜੀ ਪਤਾ ਕੀ ਚੱਕਰ ਹੈ ਤੇ ਤੁਸੀਂ ਘਰ ਰਹਿੰਦੇ ਸੀ ਉਸ ਵੇਲੇ ਨਹੀਂ ਜੀ ਅਸੀਂ ਤਾਂ ਉਹ ਇਹ ਲੱਗ ਰਹਿੰਦੇ ਆ ਨਹੀਂ ਮਮਾ ਦਾ ਕਿਰਾਏ ਤੇ ਰਹਿ ਰਹੀ ਸੀ ਜੀ ਇਕੱਲੇ ਰਹਿੰਦੀ ਸੀ ਇਕੱਲੇ ਰਹਿੰਦੀ ਸੀ ਕਰੋ ਤੋਂ ਇਕੱਲੇ ਰਹਿੰਦੇ ਸੀ ਉੱਥੇ ਇਹਨਾਂ ਹੋ ਗਏ 4-5 ਸਾਲ ਹੋ ਗਏ ਬਰબાદ ਵਾਲੀ ਰਹਿੰਦੇ ਨਹੀਂ ਜੀ ਉਹ ਡੈਡੀ ਉਹਨਾਂ ਨਾਲ ਬੰਦ ਨਹੀਂ ਸੀਗੇ ਦਰੂ ਪੀਂਦਾ ਮੇਰਾ ਡੈਡੀ ਅੱਛਾ ਤੇ ਉਹ ਵੀ ਘਟਮਾਰ ਕਰਦਾ ਸੀ ਇਸੇ ਕਰਕੇ ਫਿਰ ਪਾਸੇ ਰਹਿਣ ਲੱਗ ਗਏ ਤੇ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਮਣੀ ਨਹੀਂ ਇਹਨਾਂ ਨੇ ਘਟਮਾਰ ਕੀਤੀ ਤੁਹਾਨੂੰ ਹੀ ਉੱਥੇ ਦੱਸਦੇ ਬੰਦੇ ਦੇ ਨਾਲ ਰਹਿ ਰਹੀ ਕਿਰਾਏ ਤੇ ਨਾਲ ਦੇ ਗੁਆਂਢੀ ਸੀ ਪਰਿਵਾਰ ਦਾ ਕੋਈ ਮੈਂਬਰ ਉੱਥੇ ਆਉਂਦਾ ਜਾਂਦਾ ਸੀਗਾ ਪਰਿਵਾਰ ਦਾ ਨਹੀਂ ਜੀ ਕੋਈ ਨਹੀਂ ਕਿਤੇ ਕਿਤੇ ਜਾ ਰਿਹਾ ਜੀ ਪਰ ਉਹ ਦੋ ਤਾਂ ਮम्मा ਹੀ ਨੇ ਇਕੱਲੇ ਹੀ ਰਹਿੰਦੇ ਸੀ ਹਾਂ ਜੀ ਇਹੀ ਰਹਿੰਦੇ ਸੀ ਕਿਵੇਂ ਗੁਜ਼ਾਰਾ ਕਿਵੇਂ ਚੱਲਦਾ ਸੀ ਡੇੜੀ ਜਾਂਦੀ ਸੀ ਡੇੜੀ ਜਾਂਦੀ ਸੀ ਹਾਂ ਜੀ ਕੰਮ ਕਰਦੇ ਸੀ ਉਹ ਤਾਂ ਮੁਸ਼ਾਕਾ ਮੰਡੀ ਦੇ ਉੱਤੇ ਛੱਤਾਂ ਪੁੜੀਆਂ ਛੱਤ ਗਈ ਉੱਥੇ ਸਾਰੇ ਬੰਦੇ ਗੈਹਰੇ ਆ ਉੱਥੇ ਉਹ ਉਹਨਾਂ ਨੇ ਦੇਖਿਆ ਵਾ ਨਾਲ ਅੰਦਰ ਬੈਠਾ ਵੀ ਦੇਖਿਆ ਵਾ ਮਣੀ ਕਸੋਦਰ ਨਾਲ ਫਰੋਡਿਆਂ ਦਾ ਹੀ ਮਣੀ ਨਾਲ ਕਿੰਨਾ ਸੰਪਰਕ ਹੈ ਕੀ ਕਹਿ ਸਕਦੇ ਆ ਅਸੀਂ ਉਹਨਾਂ ਨਾਲ ਅਸੀਂ ਅਲੱਗ ਰਹਿੰਦੇ ਆ ਇਹ ਅਲੱਗ ਰਹਿੰਦੇ ਸੀ ਕੋਈ ਜਿਵੇਂ ਗੱਲ ਸਾਹਮਣੇ ਆ ਰਹੀ ਹੈ ਕੋਈ ਇਹਨਾਂ ਦੇ ਮਣੀ ਦੇ ਨਾਲ ਕੋਈ ਰਿਲੇਸ਼ਨ ਨਹੀਂ ਸੀ ਹਾਂਜੀ ਜਿਵੇਂ ਹੁਣ ਰਹਿ ਰਹੇ ਆ ਇਕੱਲਾ ਫੇ ਹੋਣਗੇ ਹੋ ਸਕਦਾ ਵੱਡੀ ਗੱਲ ਨਹੀਂ ਹੈਗੀ ਕਿਤੋਂ ਲੈ ਕੇ ਕਿਥੋਂ ਜਾਂਦੀ ਹੈ ਕੀ ਸਮਾਂ ਮੰਗਦਾ ਇਹ ਜੀ ਡੱਡ ਬੋਡੀ ਅਜੀਤਵਾਲ ਤੋਂ ਲੈ ਕੇ ਜਾਂਦੀ ਹੈ ਜੀ ਇਹ ਜਿਹੜੀ ਮਰਨ ਵਾਲੀ ਹੈ ਤਾਂ ਨਾ ਹਰਪਾਲ ਕੌਰ ਹੈ ਜੀ ਹਰਪਾਲ ਕੌਰ ਦੇ ਘਰ ਜਿਹੜਾ ਨੋ ਜਗਤਾਰ ਸਿੰਘ ਹੈ ਜੀ ਇਹ ਬੁਗੀਪੁਰੇ ਸ਼ਾਦੀ ਸੁਆ ਸੀਗੀ ਜੀ ਬੁਗੀਪੁਰੇ ਇਹ ਤਿੰਨ ਲੜਕੇ ਜੀ ਤਿੰਨੇ ਸ਼ਾਦੀ ਸੁਰਾ ਇਹ ਥੋੜਾ ਘਰ ਵਾਲੇ ਦੇ ਨਾਲ ਕਰੇਸ ਕੁਸਰਾਨ ਕਰਕੇ ਤੇ ਇਹ ਆਪਦਾ ਇੱਥੇ ਜੀਤਵਾਲ ਆ ਕੇ ਕਿਰਾਏ ਤੇ ਰਹਿਣ ਲੱਗ ਗਏ ਜੀ ਇਹਦੇ ਫਿਰ ਕਿਸੇ ਲੜਕੇ ਦਾ ਮਣੀ ਨਾ ਹੁੰਦਾ ਕੋਈ ਉਹ ਮੁੰਡਾ ਰੋਡੇ ਪਿੰਡ ਦਾ ਦਸਲ ਮੁਤਾਬਕ ਉਹ ਦਿਨ ਕੋਈ ਜੇ ਸਬੰਧ ਦੇ ਹੋ ਗਏ ਜੀ ਤੇ ਕੱਲ ਉਹ ਲੜਕਾ ਜਿਹੜਾ ਕਰਨ ਇੱਥੇ ਘਰੇ ਦੇ ਕੋਲ ਆਇਆ ਸੀਗਾ ਜੀ ਤੇ ਰਾਤ ਨੂੰ ਜਾਨੀ ਕਿ ਉਹ ਇੱਥੇ ਰਿਹਾ ਇਹਦੇ ਕੋਲੇ ਜੀ ਤੇ ਸਵੇਰੇ ਜਿਹੜਾ ਪਤਾ ਲੱਗਿਆ ਟੈਲੀਫੋਨ ਆਇਆ ਵੀ ਐ ਕਰਕੇ ਏਡੀ ਜੀ ਡੈਥ ਹੋ ਗਈ ਆ ਤੇ ਅਗਲੀ ਕਾਰਵਾਈ ਜਿਹੜੀ ਚੱਲ ਰਹੀ ਹੈ ਜੀ ਇਹ ਜੀ 50 ਸਾਲ ਦੀ ਕਰੀ 50 ਸਾਲ 50 ਸਾਲ ਤੇ ਮਣੀ ਨਾਲ ਕਰੋਨੇ ਦੇ ਅੰਦਰ ਲਈ ਮਣੀ ਹੈ ਕਿ ਕਰੀਬ 1.5 ਸਾਲ ਤੋਂ ਲੱਗ ਰਹੀਦੀ ਹੈ ਜੀ ਉਦੋਂ ਤੋਂ ਹੀ ਤਕਰੀਬਨ ਸਾਲਾਂ ਦੇ ਆਪਾਂ ਜਦੋਂ ਤੋਂ ਵੱਖਰੀ ਰਹਿ ਰਹੀ ਹੈ ਆਦੇ ਪਰਿਵਾਰ ਤੋਂ ਤੇ ਮਣੀ ਕਿੱਥੋਂ ਦਾ ਰਹਨ ਨਾਲ ਮਣੀ ਰੋਟੇਪਨ ਦਾ ਜੀ ਹੁਣ ਕੀ ਤੁਹਾਡੇ ਕੋਲੋਂ ਕਾਰਵਾਈ ਸਾਡੇ ਕੋਲੋਂ ਅਗਲੀ ਕਾਰਵਾਈ ਜਿਹੜੀ ਹੈ ਅਮਲ ਤੇ ਲਿਆਂ ਇਹਦਾ ਕੋਈ ਪਤਾ ਲੱਗਿਆ ਵੀ ਕਿਸ ਤਰੀਕੇ ਨਾਲ ਜਿਹੜਾ ਗਿਆ ਕਤਲ ਨਹੀਂ ਇਹ ਨਹੀਂ ਜੀ ਹਜੇ ਉਹ ਤੋਂ ਕੋਈ ਪਤਾ ਲੱਗਿਆ ਪੋਸਟਮਾਨ ਪੋਰਟ ਤੋਂ ਜਿਹੜਾ ਪਤਾ ਲੱਗੂਗਾ ਵੀ ਕਿਸ ਤਰ੍ਹਾਂ ਇਹ ਕਤਲ ਚਾ ਹੋਇਆ ਜੀ 60 ਫੀਟ ਦੇ ਨਿਸ਼ਾਨ ਆ ਗਏ 60 ਜੀ ਇੱਕ ਸਜੇ ਮੱਥੇ ਦੇ ਉੱਪਰ ਅੱਖ ਦੇ ਥੱਲੇ 8 ਤਾਂ ਨਿਸ਼ਾਨ ਹੈਗਾ 60 ਦਾ ਜੀ ਉਹ ਨਾਰਮਲ ਸੱਟ ਹੈ ਜੀ ਉਹ ਕੋਈ